ਸਤਿ ਸ੍ਰੀ ਅਕਾਲ ਭੈਣੋ ਭਰਾਵੋ, ਕੀ ਹਾਲ ਚਾਲ? ਰਾਜੀ ਬਾਜੀ? ਚੱਲ ਭੈਣ, ਰਾਜੀ ਬਾਜੀ ਚਾਹੀਦਾ। ਤੇ ਨਿਆਣੇ ਠੀਕ ਆ? ਘੱਲੇ ਜੇ ਸਕੂਲੇ? ਤੇ ਉਹ ਭਾਜੀ ਹੁਣੀ ਠੀਕ ਠਾਕ? ਸੱਸਾਂ ਸਹੁਰੇ, ਮਾਸੀ ਮਾਸੜ ਹੁਣੀ ਰਾਜੀ ਬਾਜੀ? ਤੇ ਭੈਣ, ਮੈਂ ਵੀ ਕੁੜੀ ਨੂੰ ਸਕੂਲੇ ਘੱਲ ਲਿਆ ਵਾ। ਉਂਝ ਤੇ ਮੈਂ ਪਹਿਲਾਂ ਵੀ ਥੋੜੀ ਜਿਹੀ ਵੀਡੀਓ ਬਣਾ ਲਈ, ਪਰ ਮੈਂ ਭੈਣਾਂ ਭਰਾਵੋ ਤੁਹਾਨੂੰ ਨਹੀਂ ਮਿਲੀ। ਮੈਂ ਕਿਹਾ ਚੱਲ ਮੈਂ ਬਾਅਦ ਚ ਮਿਲਣੀ ਫਿਰ। ਅੜੀਏ, ਜੇ ਸਵੇਰੇ ਸਵੇਰੇ ਮਿਲਣ ਲੱਗ ਪਈਏ ਨਾ, ਫਿਰ ਕੰਮ ਰਹਿ ਜਾਂਦਾ ਈ। ਤਾਂ ਤੇ ਆਪ ਤੁਹਾਨੂੰ ਪਤਾ ਹੀ ਆ ਵੀ ਤੁਸੀਂ ਵੀ ਨਿਆਣਿਆਂ ਵਾਲੇ, ਸਵੇਰੇ ਸਵੇਰੇ ਕੰਮ ਬੜਾ ਹੁੰਦਾ ਵਾ। ਘਰ ਵਾਲੇ ਨੂੰ ਘੱਲਣਾ, ਨਿਆਣੇ ਨੂੰ ਤਿਆਰ ਕਰਨਾ, ਫਿਰ ਜੋ ਖਲਾਰਾ ਪਾਇਆ ਹੁੰਦਾ ਰਾਤ ਨੂੰ ਤੇ ਕਿਤੇ ਇੰਜ ਦਾ ਇੰਜ ਕਰ ਕਰਕੇ ਸੁੱਟ ਦਿੰਦੇ ਦੋਵੇਂ ਜਾਣੇ। ਜਿਹੜੇ ਦੋ ਚਾਰ ਘੰਟੇ ਉਹਨਾਂ ਨੇ ਬਹਿਣਾ ਹੁੰਦਾ, ਮੁੜ ਕੇ ਤੇ ਚੱਲ ਸੌਂ ਜਾਂਦੇ, ਪਰ ਇਹ ਵੀ ਘਰ ਦੀ ਤੇ ਉਹ ਮਤਲਬ ਦੋ ਚੌਂ ਘੰਟਿਆਂ ਦੇ ਵਿੱਚ ਹਨੇਰੀ ਲਿਆਉਂਦੇ ਆ ਨਾ। ਤੇ ਉਹ ਫਿਰ ਭੈਣ ਦਿਨੇ ਉਹ ਵੀ ਚੁੱਕ ਕੇ ਤੇ ਸਾਂਭਣਾ ਸੂੰਭਣਾ ਤੇ ਫਿਰ ਹੋ ਜਾਂਦਾ ਟਾਈਮ, ਹੈ ਨਾ। ਤੇ ਮੈਂ ਕਿਹਾ ਬਾਅਦ ਚ ਮਿਲ ਲੈਂਦੀ, ਉਂਝ ਤੇ ਮੈਂ ਵਿੱਚੋਂ ਥੋੜ੍ਹੀ ਥੋੜ੍ਹੀ ਵੀਡੀਓ ਬਣਾ ਲਈ ਸੀ। ਤੇ ਹੋਰ ਤੁਸੀਂ ਸੁਣਾਓ? ਤੁਸੀਂ ਤੇ ਭੈਣ ਜਿਹੜੇ ਵੇਲੇ ਮੈਂ ਵੀਡੀਓ ਬਣਾਉਣ ਲੱਗਣੀ, ਤੁਸੀਂ ਤੇ ਕੰਮ ਕੁਮ ਕਰਕੇ ਵਿਹਲੀਆਂ, ਤੁਸੀਂ ਤੇ ਵਿਹਲੀਆਂ ਹੋ ਜਾਂਦੀਆਂ ਜੇ। ਹੋਰ ਧੁੱਪੇ ਬਹਿ ਕੇ ਖਾਇਆ ਕਰੋ ਸੰਤਰੇ ਸੰਤਰੇ ਭੈਣ। ਤੇ ਉਹ ਸੁਣਾਓ ਨੀ ਗੁਰਪੁਰਬ, ਗੁਰਪੁਰਬ ਦੇ ਨਗਰ ਕੀਰਤਨ ਕੱਢਿਆ ਹੋਣਾ ਤੁਹਾਡੇ ਪਿੰਡ, ਹੈਨਾ? ਤੇ ਚੱਲ ਭੈਣ, ਗੁਰਪੁਰਬ ਦੀਆਂ ਵਧਾਈਆਂ ਤੁਹਾਨੂੰ ਸਾਰਿਆਂ ਨੂੰ, ਹੈਨਾ। ਚੱਲ ਗੁਰੂ ਮਹਾਰਾਜ ਦਾ ਨਾਂ ਲੈਂਦੇ। ਤੇ ਸਾਡੇ ਪਿੰਡ ਵੀ ਹੈਗਾ, ਸਾਡੇ ਪਿੰਡ ਵੀ ਹੈਗਾ, ਸਾਡੇ ਪਿੰਡ ਆ ਨਹੀਂ, ਕੱਲ੍ਹ ਨੂੰ, ਕੱਲ੍ਹ ਨੂੰ ਹੀ ਸਾਡੇ ਪਿੰਡ। ਤੇ ਕੀ ਕਰਾਂ ਅੜੀਏ, ਜਾਵਾਂ ਕਿਹਦੇ ਨਾਲ? ਘਰ ਵਾਲੇ ਦਾ ਕੰਮ ਹੀ। ਤੇ ਉਂਝ ਮੇਰਾ ਘਰ ਵਾਲਾ ਵਿਚਾਰਾ ਕਹਿਣ ਡਿਆ ਸੀ, ਕਿਸੇ ਦਾ ਫੋਨ ਆਇਆ ਸੀ, ਕਹਿਣ ਡੇ ਸੀ ਵੀ ਅਸੀਂ ਉਹ ਲਾਉਣਾ ਲੰਗਰ ਮੁੰਡੇ ਕਿਸੇ ਦਾ, ਤੇ ਤੁਸੀਂ ਵੀ ਆਇਓ। ਤੇ ਉਹ ਮੁੜ ਕੇ ਇਹਨੇ ਨਾ ਕਰ ਛੱਡੀ, ਕਹਿੰਦਾ ਮੈਂ ਤੇ ਕੰਮ ਤੇ ਜਾਣਾ ਆ। ਤੇ ਮੈਂ ਮੈਨੂੰ ਸਾਨੂੰ ਕਹਿਣ ਡਿਆ ਸੀ ਮਾਵਾਂ ਧੀਆਂ ਨੂੰ ਵੀ ਜੇ ਤੁਸੀਂ ਜਾਣਾ ਆ ਨਾ, ਤੁਸੀਂ ਚੱਲ ਜਿਓ, ਮੁੰਡੇ ਕਿਸੇ ਨੂੰ ਮੈਂ ਕਹਾਂਗਾ ਤੁਹਾਨੂੰ ਆਣ ਕੇ ਲੈ ਜਾਣਗੇ। ਮੈਂ ਕਿਹਾ ਰਹਿਣ ਦੇ, ਕੁੜੀ ਨਹੀਂ ਸਾਂਭੀ ਜਾਂਦੀ ਅੜੀਏ, ਕੁੜੀ ਗਾਂਹ ਪਿਛਾਂਹ ਹੋ ਗਈ ਤੇ ਇਹਨੇ ਤੇ ਮੇਰੇ ਹੱਡਾਂ ਚੋਂ ਕੱਢਣੀ ਆ, ਹਨਾ। ਤੇ ਮੈਂ ਕਿਹਾ ਨਹੀਂ, ਮੈਂ ਨਹੀਂ ਜਾਣਾ ਹੈਗਾ। ਤੇ ਉੱਦਾਂ ਮੁੜ ਕੇ ਹੁਣ ਮੇਰੀ ਸਲਾਹ ਵੀ ਬਣ ਡਈ ਆ ਵੀ ਇੱਦਾਂ ਕਰਾਂ ਵੀ ਪੁੱਛ ਆਪਣੀ ਕਿਸੇ ਸਹੇਲੀ ਬਾਲੀ ਨੂੰ ਪੁੱਛਣੀ ਆ ਵੀ ਚੱਲੀਏ ਨੀ। ਤੇ ਦੂਜਾ ਨਹੀਂ ਵੇਖ ਲਾ ਜੇ ਕਿਤੇ ਇਹੋ ਮੈਂ ਸੋਚਣੀ ਆ ਸਵੇਰ ਦੀ ਵੀ ਜੇ ਕਿਤੇ ਮੇਰੀ ਸੱਸ ਹੁੰਦੀ ਹੈ ਨਾ, ਤੇ ਕਿੱਡਾ ਵਧੀਆ ਹੋਣਾ, ਕਿਤੇ ਉਹ ਜਿਉਂਦੀ ਹੁੰਦੀ ਤੇ ਮੈਂ ਕਹਿਣਾ ਸੀ ਵੀ ਮੰਮੀ ਜੀ ਚੱਲੀਏ, ਹੈ ਨਾ। ਤੇ ਮੰਮੀ ਜੀ ਹੁਣਾਂ ਨੇ ਚੱਲ ਆਖਣਾ ਸੀ ਵੀ ਚੱਲ ਚੱਲ ਜਾਂਦੀਆਂ ਵਾ, ਹੈ ਨਾ। ਨਹੀਂ, ਮੈਨੂੰ ਬੜੀਆਂ ਹੀ ਰੀਝਾਂ ਆਉਂਦੀਆਂ ਵੀ ਮੇਰੀ ਸੱਸ ਹੁੰਦੀ। ਤੁਹਾਡੀਆਂ ਹੈਗੀਆਂ ਸਾਰੀਆਂ ਦੀਆਂ? ਮੈਨੂੰ ਨਹੀਂ, ਮੇਰੀ ਸੱਸ ਨਹੀਂ ਹੈਗੀ, ਸਹੁਰਾ ਵੀ ਹੈ ਨਹੀਂ, ਦੋਵੇਂ ਹੀ ਹੈ ਨਹੀਂ ਆ। ਮੇਰਾ ਬੜਾ ਜੀਅ ਕਰਦਾ ਮੇਰਾ ਸੱਸ ਸਹੁਰਾ ਹੁੰਦਾ ਨਹੀਂ, ਕਿੰਨਾ ਸੋਹਣਾ ਲੱਗਦਾ ਨਾ, ਜਿੱਦਾਂ ਨੂੰਹ ਸੱਸ ਬੜਾ ਸੋਹਣਾ ਗੁਰਦੁਆਰੇ ਜਾਂਦੀਆਂ, ਸਾਰੇ ਇਹੋ ਜਿਹੇ ਥਾਵਾਂ ਚੰਗਿਆਂ ਮਾੜਿਆਂ 'ਤੇ ਜਾਂਦੀਆਂ ਨਾ, ਕਿੰਨਾ ਮਜ਼ਾ ਆਉਂਦਾ। ਤੇ ਘਰ 'ਚ ਵੀ ਰੌਣਕ ਹੁੰਦੀ ਆ, ਨਹੀਂ ਰੌਣਕ ਬੜੀ ਹੁੰਦੀ। ਤੇ ਜਿੱਦਾਂ ਨਾ ਨਹੀਂ ਮੈਂ ਗੁਰਦੁਆਰੇ ਜਾਂਦੀ ਨਾ, ਮੈਂ ਵੇਂਹਦੀ ਰਹਿੰਦੀ, ਮੈਂ ਨਹੀਂ ਵੇਖ ਲਾ ਕਿੱਡਾ ਵਧੀਆ ਵਾ। ਤੇ ਉਹ ਭੈਣਾ ਬੜਾ ਸੋਹਣਾ ਹੁੰਦਾ। ਮੈਂ ਮੈਂ ਪਿੱਛੇ ਬਹਿੰਦੀ ਹਾਂ ਨਾ ਗੁਰਦੁਆਰੇ ਜਾ ਕੇ, ਵੀ ਕੁੜੀ ਬੜੀ ਸ਼ਰਾਰਤ ਕਰਦੀ ਹੁੰਦੀ, ਤੇ ਮੈਨੂੰ ਆਦਤ ਹੀ ਪੈ ਗਈ, ਹੁਣ ਮੈਂ ਪਿੱਛੇ ਹੋ ਕੇ ਬਹਿ ਜਾਂਦੀ ਹਾਂ ਵੀ ਕੁੜੀ ਸ਼ਰਾਰਤ ਕਰੇਗੀ ਤੇ ਪਿਛਾਂਹ ਹੀ ਗਾਂਹ ਤੇ ਨਾ ਸੰਗਤ ਸਾਰੀ ਵੀ ਦੁਖੀ ਹੋਏ ਨਿਆਣੇ ਦੇ ਹੱਥੋਂ ਵੀ ਵੇਖ ਕਿੱਦਾਂ ਅੱਤ ਚੁੱਕੀ, ਹੈ ਨਾ। ਤੇ ਮੈਂ ਪਿੱਛੇ ਹੋ ਕੇ ਬਹਿੰਦੀ ਹੁੰਦੀ, ਨਿਆਣਿਆਂ ਵਾਲੀਆਂ ਸਾਰੀਆਂ ਪਿੱਛੇ ਬੈਠੀਆਂ ਹੁੰਦੀਆਂ ਵੀ ਨਿਆਣੇ ਪਿੱਛੇ ਖਰਮਸਤੀ ਕਰਨ ਜਿਹੜੀ ਵੀ ਕਰਨੀ, ਗਾਂਹ ਅੱਗੇ ਫਿਰ ਬੁਰੇ ਲੱਗੀਦਾ ਭੈਣ, ਗੁਰੂ ਮਹਾਰਾਜ ਦੇ ਲਾਗੇ ਇਹੋ ਜਿਹਾ ਕਰਦੀਆਂ, ਹੈ ਨਾ। ਤੇ ਉਹ ਭੈਣ ਮੈਂ ਪਿੱਛੇ ਬਹਿ ਜਾਂਦੀ ਤੇ ਮੈਂ ਵੇਂਹਦੀ ਰਹਾਂਗੀ, ਨਹੀਂ ਬੜਾ ਸੋਹਣਾ ਨੂੰਹ ਸੱਸ ਹੁੰਦੀਆਂ। ਤੇ ਮੁੜ ਕੇ ਫਿਰ ਉਹ ਕਹਿੰਦੀਆਂ, ਨੂੰਹ ਕਹਿੰਦੀ ਆਪਣੀ ਸੱਸ ਨੂੰ, ਮੰਮੀ ਜੀ ਚੱਲੀਏ? ਤੇ ਮੰਮੀ ਵੀ ਫਿਰ ਇੱਦਾਂ ਮੰਮੀ ਕਰ ਦਿੰਦੀ ਅੱਗੋਂ। ਤੇ ਫਿਰ ਉਹ ਕਹਿੰਦੀਆਂ, ਫਿਰ ਭੈਣਾ ਬੜਾ ਸੋਹਣਾ ਹੈ ਨਾ, ਮੱਥਾ ਟੇਕ ਲੈਂਦੀਆਂ ਤੇ ਫਿਰ ਨਾਲ ਨਾਲ ਤੁਰੀਆਂ ਹੁੰਦੀਆਂ ਬੜੀਆਂ ਸੋਹਣੀਆਂ, ਹੈ ਨਾ, ਮੋਢੇ ਨਾਲ ਮੋਢਾ ਜੋੜ ਕੇ ਕੇ ਤੇ ਉਹ ਨੂੰਹ ਵੀ ਬੜੀ ਸੋਹਣੀ ਮੇਮਣੀ ਜੀ ਬਣ ਕੇ ਮਗਰ ਮਗਰ ਤੁਰਨ ਡਈ ਹੁੰਦੀ ਤੇ ਸੱਸ ਵੀ ਕਿਤੇ ਬੜੇ, ਹੈ ਨਾ, ਮਾਣ ਜੇ ਨਾਲ, ਤੇ ਕਿੱਡਾ ਸੋਹਣਾ ਲੱਗਦਾ, ਹੈ ਨਾ। ਤੇ ਮੁੜ ਕੇ ਇੱਦਾਂ, ਹੈ ਨਾ, ਮੱਥਾ ਟੇਕ ਕੇ ਪ੍ਰਸ਼ਾਦ ਲੈਂਦੀਆਂ ਤੇ ਮੈਨੂੰ ਇੰਨੀ ਰੀਝ ਆਉਂਦੀ ਵੀ ਵੇਖ ਲਾ ਕਿੱਡਾ ਵਧੀਆ ਕਰਦੀਆਂ, ਤੇ ਜੇ ਕਿਤੇ ਮੇਰੀ ਸੱਸ ਹੁੰਦੀ ਤੇ ਮੈਂ ਵੀ ਇੱਦਾਂ ਹੀ ਕਰਿਆ ਕਰਨਾ ਸੀ। ਚੱਲ ਮਾੜੀ ਚੰਗੀ ਲੜਾਈ ਲੜੂਈ ਤੇ ਨੂੰਹ ਸੱਸ ਦੀ ਬਣੀ ਆ, ਉਹ ਉਹ ਤੇ ਖਾਏ ਖਸਮਾਂ ਨੂੰ, ਉਹ ਤੇ ਹੋ ਜਾਂਦੀ, ਫਿਰ ਕੀ ਆ, ਘਰ ਨਹੀਂ ਮਾਵਾਂ ਧੀਆਂ 'ਚ ਵੀ ਹੋ ਜਾਂਦੀ, ਫਿਰ ਕਿਹੜੀ ਗੱਲ ਆ, ਪਰ ਹੁੰਦੀ ਤਾਂ ਸਹੀ, ਹੈ ਨਾ, ਕਿੱਡਾ ਵਧੀਆ ਹੋਣਾ ਸੀ। ਫਿਰ ਜਿੱਦਾਂ ਅਸੀਂ ਧੁੱਪੇ ਨੂੰਹ ਸੱਸ ਨੇ ਲੇਟਿਆ ਕਰਨਾ ਸੀ ਤੇ ਫਿਰ ਅਸੀਂ ਮੈਂ ਕਿਹਾ ਕਰਨਾ ਸੀ, ਮੰਮੀ ਸੰਤਰੇ ਲਿਆਵਾਂ? ਤੇ ਮੰਮੀ ਨੇ ਕਹਿਣਾ ਸੀ, ਹੂੰ ਲਿਆ। ਫਿਰ ਅਸੀਂ ਦੋਵਾਂ ਬਹਿ ਕੇ ਖਾਇਆ ਕਰਨੇ ਸੀ ਤੇ ਮੈਂ ਤੇ ਉਹਨੂੰ ਉਹਦੇ ਪੇਕੇ ਨਹੀਂ ਜਾਣ ਦਿਆ ਕਰਨਾ। ਮੈਂ ਕਹਿਣਾ ਕਰਨਾ, ਨਹੀਂ ਮੰਮੀ ਮੇਰਾ ਜੀਅ ਨਹੀਂ ਲੱਗਦਾ, ਤੂੰ ਨਾ ਜਾ, ਹੈ ਨਾ। ਨਹੀਂ ਮੇਰਾ ਤੁਹਾਨੂੰ ਨਹੀਂ ਪਤਾ, ਮੈਂ ਬੜਾ ਰੀਝ ਮੇਰੇ ਦਿਲ 'ਚ ਆਉਂਦੀ ਵੀ ਮੇਰੀ ਸੱਸ ਹੁੰਦੀ, ਸੱਸ ਹੁੰਦੀ, ਸੌ ਘਰ 'ਚ ਗੱਲਾਂ ਬਾਤਾਂ ਹੋ ਜਾਂਦੀਆਂ। ਹੁਣ ਜਿੱਦਾਂ ਮੈਂ ਵੀਡੀਓ ਬਣਾਉਂਦੀ ਹਾਂ, ਹੈ ਨਾ, ਤੇ ਮੈਂ ਉਹਨੂੰ ਦੱਸ ਦੇਣਾ ਸੀ, ਹੈ ਨਾ, ਵੀ ਚੱਲ ਕੋਈ ਗੱਲ ਨਹੀਂ ਆ। ਮੈਂ ਜੇ ਜੇ ਮੇਰੀ ਸੱਸ ਹੁੰਦੀ ਨਾ, ਘਰ ਵਾਲੇ ਨੂੰ ਤਾਂ ਕੋਈ ਗੱਲ ਨਹੀਂ, ਮੈਂ ਸਭ ਤੋਂ ਪਹਿਲਾਂ ਆਪਣੀ ਸੱਸ ਨੂੰ ਹੀ ਪਿਆਰ ਕਰਨਾ ਸੀ ਵੀ, ਹੈ ਨਾ, ਵੀ ਸੱਸ ਮੇਰੀ ਜਿਹੜੀ ਨਾ ਉਹ ਬਸ ਮੇਰੇ ਨਾਲ ਰਹੇ। ਤੇ ਕੀ ਪਤਾ ਭੈਣਾ ਰੱਬ ਵੀ ਕਿਤੇ ਨਾ, ਜੇ ਰੱਬਾ ਸਾਰਿਆਂ ਨੂੰ ਸੱਸਾਂ ਦਿੱਤੀਆਂ ਸੀ ਤੇ ਮੇਰੇ ਵਾਰੀ ਕੀ ਹੋ ਗਿਆ ਸੀ ਤੈਨੂੰ, ਮੈਨੂੰ ਵੀ ਦੇ ਛੱਡਦਾ। ਕਿੱਡਾ ਵਧੀਆ ਨਹੀਂ ਉਹ ਟਾਈਮ ਨਾਲ ਹੀ ਪੂਰੀ ਹੋ ਗਈ ਵਿਚਾਰੀ। ਬੜਾ ਜੀ ਕਰਦਾ ਨਹੀਂ ਕਿਤੇ ਜਿਉਂਦੀ ਹੁੰਦੀ ਤੇ ਕਿਤੇ ਅਸੀਂ ਸੌ ਨੂੰਹ ਸੱਸ ਨੇ ਦੁੱਖ ਸੁੱਖ ਕਰਿਆ ਕਰਨਾ ਸੀ। ਚੱਲ ਹੋ ਵੀ ਜਾਂਦੀ, ਵਿੱਚ ਖੜਕ ਵੀ ਪੈਂਦੀ ਤੇ ਕੋਈ ਗੱਲ ਨਹੀਂ, ਖੈਰ ਹੀ ਆ। ਤੇ ਹੋਰ ਤੁਸੀਂ ਸੁਣਾਓ, ਤੁਹਾਡੀਆਂ ਸੱਸਾਂ ਵਧੀਆ? ਚੱਲ ਭੈਣ ਵਧੀਆ ਵਧੀਆ ਰਿਹਾ ਕਰੋ, ਇਹ ਵੀ ਬੜੇ ਜ਼ਰੂਰੀ ਜੇ ਸੱਸਾਂ ਸਹੁਰੇ, ਐਵੇਂ ਨਾ ਸਮਝੋ। ਬੜਾ ਮਜ਼ਾ ਆਉਂਦਾ ਕਿਤੇ ਸੱਸ ਹੁੰਦੀ ਤੇ ਸੌ ਗੱਲਾਂ ਬਾਤਾਂ ਹੋਣੀਆਂ ਸੀ। ਹੋਰ ਬਣਾ ਬਣੂ ਕੀ ਲਿਆ ਜੇ, ਹੈਂ? ਦੱਸਿਆ ਕਰੋ ਨੀ ਭੈਣ। ਨੀ ਸੱਚ ਮੇਰੀ ਗੱਲ ਸੁਣੋ, ਇੱਕ ਗੱਲ ਹੋ ਨੀ ਸੱਚ ਮੈਂ ਇੱਕ ਹੋਰ ਵੀ ਤੁਹਾਨੂੰ ਗੱਲ ਕਹਿਣੀ। ਨੀ ਗੱਲਾਂ ਤੇ ਕਈ ਹੁੰਦੀਆਂ, ਕਦੀ ਕਦੀ ਅੰਦਰ ਦਿਮਾਗ ਚੋਂ ਨਿਕਲ ਜਾਂਦੀਆਂ। ਤੇ ਇੱਕ ਭੈਣ, ਸੱਚ ਭੈਣ ਆ, ਰਾਜਵਿੰਦਰ ਭੈਣ ਆ ਉੱਥੋਂ ਜਰਮਨ ਜਰਮਨ ਤੋਂ। ਤੇ ਭੈਣ ਸਤਿ ਸ਼੍ਰੀ ਅਕਾਲ। ਵਿਚਾਰੀ ਮੈਨੂੰ ਦੀਦੀ ਕਹਿੰਦੀ ਰਹਿੰਦੀ ਆ ਵੀ ਨੀ ਮੇਰਾ ਨਾਂ ਲਈ, ਤੇ ਮੈਨੂੰ ਚੇਤਾ ਭੁੱਲ ਜਾਂਦਾ। ਤੇ ਦੀਦੀ ਸਤਿ ਸ਼੍ਰੀ ਅਕਾਲ, ਕੀ ਹਾਲ ਆ? ਠੀਕ ਠਾਕ? ਨਿਆਣੇ ਠੀਕ ਆ? ਤੇ ਹੋਰ ਵੀ ਇੱਕ ਪਤਾ ਨਹੀਂ ਕਿਹੜਾ ਭਰਾ ਸੀ ਉਹ, ਨਹੀਂ ਬਠਿੰਡੇ ਤੋਂ ਭਰਾ ਸੀ, ਪਤਾ ਨਹੀਂ ਬੱਬੂ ਸੀ ਉਹ ਮੇਰੇ ਖਿਆਲ ਚ ਭਰਾ ਦਾ ਨਾਂ, ਕਿ ਪਤਾ ਨਹੀਂ ਬੱਬਾ ਹੀ, ਇਦਾਂ ਕਰ ਕੁਛ ਨਾਂ ਹੀ ਭਰਾ ਦਾ। ਤੇ ਚੰਗਾ ਵੀਰ ਸਤਿ ਸ਼੍ਰੀ ਅਕਾਲ। ਉਹ ਵੀ ਵਿਚਾਰਾ ਕਹਿਣਾ ਮੇਰਾ ਨਾਂ ਲਿਓ ਵੇ, ਮੈਨੂੰ ਬੜੀ ਆਉਂਦਾ ਵੀ ਮੈਂ ਕਿਤੇ ਬੜੀ ਸਟਾਰ ਆ, ਕਿਤੇ ਮੈਨੂੰ ਕਹਿੰਦੇ ਨਾਂ ਲਿਓ ਤੇ ਮੈਂ ਕਿਤੇ ਹੈਗੀ ਬੜੀ ਸਟਾਰ ਜਿਹੜੀ ਤੁਹਾਡੇ ਨਾਂ ਲਾਂ, ਤੇ ਮੈਨੂੰ ਤੇ ਸ਼ਰਮ ਆ ਜਾਂਦੀ ਇਦਾਂ ਦਾ ਪੜ੍ਹ ਕੇ ਵੀ ਵੀ ਹਨਾ ਇਹ ਕਹਿੰਦੇ ਨਾਂ ਲਿਆ ਤੇ ਨਾਂ ਨੂੰ ਕਿਤੇ ਮੈਂ ਹੈਗੀ ਬੜੀ ਕਿਤੇ, ਹਨਾ। ਤੇ ਚੱਲ ਭੈਣ ਮੈਂ ਤੇ ਤੁਹਾਡੇ ਸਿਰ ਤੇ ਹੀ ਆਣਾ, ਹੈ ਨਾ, ਤੁਸੀਂ ਤੇ ਭੈਣ ਬਥੇਰਾ ਮੈਨੂੰ ਪਿਆਰ ਕਰਦੇ। ਨਹੀਂ ਕਈ ਲੋਕੀ ਬੜਾ ਗਲਤ ਵੀ ਬੋਲਦੇ, ਹਾਏ ਮੈਂ ਸੋਚਨੀ ਆ ਵੀ ਵੇਖ ਲਾ ਇਹ ਕਿੰਨਾ ਗਲਤ ਬੋਲ ਕੇ ਜਾਣ ਡੇ ਕਮੈਂਟਾਂ ਵਿੱਚ, ਤੇ ਮਰੋ ਇਹ ਘਰ ਕੀ ਕਰਦੇ ਹੋਣੇ ਆ, ਇਹ ਤੇ ਘਰ ਵੀ ਬੜਾ ਲੜਦੀਆਂ ਹੋਣੀਆਂ ਇਸ ਹਿਸਾਬ ਨਾਲ ਜਨਾਨੀਆਂ ਹੀ ਜਨਾਨੀਆਂ ਭੈਣਾਂ, ਆਹੋ ਉਹ ਹੀ ਕਹਿ ਕੇ ਜਾਂਦੀਆਂ ਗਲਤ ਮਲਤ। ਤੇ ਮੈਂ ਬੜੀ ਹੈਰਾਨ ਰਹਿੰਦੀ, ਮੈਂ ਕਿਹਾ ਹਾਏ ਮਰ ਜੋ ਆ, ਤੇ ਕਿਤੇ ਚੰਗਾ ਮੇਰੀ ਕੋਈ ਇਹਨਾਂ ਨੇ ਰਿਸ਼ਤੇਦਾਰੀ ਨਹੀਂ, ਇਹ ਤੇ ਬੜੀਆਂ ਕਪੱਤੀਆਂ ਤੇ ਕਿਤੇ ਕਮੈਂਟਾਂ ਜਾਣ ਕੇ ਬੜੀਆਂ ਗਾਲ ਮੰਦਾ ਕਰਨ ਡੀਆਂ ਆ ਵੀ ਮਾੜਾ ਚੰਗਾ ਬੋਲ ਕੇ ਜਾਣ ਡੀਆਂ, ਤੇ ਇਹਨਾਂ ਨੇ ਤੇ ਭੈਣਾ ਮੇਰੀ ਨੇਰੀ ਲਿਆ ਦੇਣੀ ਸੀ ਜੇ ਕਿਤੇ ਮੇਰੀ ਇਹ ਹੁੰਦੀਆਂ ਦਰਾਣੀਆਂ ਜਠਾਣੀਆਂ ਤੇ ਜਾਂ ਕਿਤੇ ਹੋਰ ਕੋਈ ਰਿਸ਼ਤਾ ਨਾਤਾ ਹੁੰਦਾ। ਤੇ ਚੱਲ ਨੀ ਭੈਣ ਇਦਾਂ ਨਾ ਕਰਿਆ ਕਰੋ ਕਿ ਮੈਂ ਤੁਹਾਨੂੰ ਕੀ ਕਿਹਾ, ਮੈਂ ਤਾਂ ਕੋਈ ਮਾੜੀ ਚੰਗੀ ਗੱਲ ਨਹੀਂ ਕੀਤੀ। ਜੇ ਤੁਹਾਨੂੰ ਮੈਂ ਨਹੀਂ ਚੰਗੀ ਲੱਗਦੀ ਤੇ ਤਾਂ ਵੀ ਕੋਈ ਗੱਲ ਨਹੀਂ, ਫਿਰ ਕੀ, ਮੈਂ ਵੀ ਤੇ ਰੱਬ ਦਾ ਹੀ ਜੀ ਆ, ਮੈਂ ਵੀ ਤੁਹਾਡੇ ਵਰਗੀ ਆ। ਜੇ ਹੁਣ ਕਿਸੇ ਨੂੰ ਨਹੀਂ ਹਿਸਾਬ ਲੱਗਦਾ ਗੱਲਾਂ ਬਾਤਾਂ ਦਾ ਤੇ ਤੁਸੀਂ ਨਾ ਇਦਾਂ ਕਿਹਾ ਕਰੋ। ਚੱਲ ਭੈਣ ਕੋਈ ਨਹੀਂ, ਖੁਸ਼ ਰਹਿਣੀਆਂ ਚਾਹੀਦੀਆਂ। ਤੇ ਭੈਣੋ ਭਰਾਵੋ, ਉਹਦਾ ਮੈਂ ਕੰਮ ਕਰ ਲਿਆ, ਕੰਮ ਕੁਮ ਕਰਕੇ ਸਾਰਾ ਤੇ ਫੇਰ ਬੈਠੀ ਆ। ਮੈਂ ਕਿਹਾ ਹੁਣ ਭੈਣ ਭਰਾਵਾਂ ਨੂੰ ਖੁੱਲੇ ਜਿਹੇ ਦਿਲ ਮਿਲਣੀ ਆ। ਨਹਾ ਨੂੰ ਲਿਆ ਆਵੇ ਸਿਰ ਸਿਰ ਨਹਾ ਕੇ ਆਈ ਆ, ਬੜਾ ਵਧੀਆ। ਤੇ ਸਿਰ ਸੁਰ ਨਹਾ ਕੇ ਤੇ ਫਿਰ ਹੁਣ ਮੈਂ ਬੈਠੀ ਆ। ਤੇ ਚੰਗਾ ਫਿਰ ਕਰ ਲਓ ਤੁਸੀਂ ਵੀ ਕੰਮ ਧੰਦਾ, ਗੱਲਾਂ ਬਾਤਾਂ ਤੇ ਸਾਰਾ ਦਿਨ ਹੀ ਅਸੀਂ ਕਰਦੀਆਂ ਰਹਿੰਦੀਆਂ ਹੈਂ।
ਤੇ ਭੈਣੋ ਭਰਾਵੋ, ਕੁੜੀ ਨੂੰ ਤੇ ਮੈਂ ਸਕੂਲ ਵਾਸਤੇ ਤਿਆਰ ਕਰ ਲਿਆ ਵਾ, ਤੇ ਕੁੜੀ ਨੂੰ ਸਕੂਲ ਵਾਸਤੇ ਤਿਆਰ ਕਰਕੇ ਤੇ ਲਿਆ ਮੈਂ ਇੱਥੇ ਬਿਠਾਲ, ਸਿਰ ਪੈਰ ਵਾਹ ਕੇ, ਤੇ ਇਹ ਵੇਖਣ ਡਈ ਆ ਫੋਨ, ਹਜੇ ਬੱਸ ਆਉਣ ਚ ਟਾਈਮ ਹੈਗਾ, ਤੇ ਮੈਂ ਕਿਹਾ ਫਟਾਫਟ ਮੈਂ ਝਾੜੂ ਕੱਢ ਲਾਂ ਹਨਾ, ਓਨਾ ਚਿਰ ਝਾੜੂ ਕੱਢ ਲੈਣੀ। ਉਹ ਤੇ ਔਖੀ ਹੋਣ ਲੱਗ ਪਈ ਵੀ ਨਾ ਕੱਢ, ਤੇ ਥੋੜੇ ਜਿਹੇ ਭਾਂਡੇ ਵੀ ਪਏ ਆ, ਕੁੜੀ ਦੀ ਦੁੱਧ ਵਾਲੀ ਬੋਤਲ ਇੱਕ ਅੱਧਾ ਹੋਰ ਆ, ਮੈਂ ਬਾਅਦ ਚ ਮਾਂਜਣੀ ਹਨਾ। ਝਾੜੂ ਝੂੜੂ ਆਵੇ ਕਿੰਨਾ ਖਲਾਰਾ ਪਿਆ ਹੈ, ਝਾੜੂ ਕੱਢ ਲਾਂ ਮੈਂ ਫਟਾਫਟ ਹਨਾ, ਫਿਰ ਬਾਅਦ ਚ ਤੁਹਾਨੂੰ ਮਿਲਣੀ ਆ ਨਾ ਸੱਤ ਕੁ ਸੱਤ। ਤੇ ਭੈਣੋ ਭਰਾਵੋ, ਇੱਥੇ ਮੈਂ ਸੈਮਰੀਨ ਨੂੰ ਸਕੂਲੇ ਬੱਸ 'ਚ ਬਿਠਾ ਲਾਈ ਆ ਤੇ ਮੈਂ ਕੈਮਰਾ ਸੈੱਟ ਕਰਕੇ ਲਾਉਂਦੀ, ਮੈਂ ਕਿਹਾ ਚੱਲ ਵੀਡੀਓ ਬਣਾ ਲੈਣੀ ਆ ਇੱਥੇ ਥੋੜੀ ਜਿਹੀ। ਫਿਰ ਕੀ ਕਰਾਂ, ਮੈਨੂੰ ਸਮਝ ਹੀ ਨਹੀਂ ਆਉਂਦੀ ਮੈਂ ਕੀ ਬਣਾਵਾਂ ਵੀਡੀਓ 'ਚ ਤੇ ਕੀ ਮੈਂ ਨਾ ਬਣਾਵਾਂ। ਮੈਂ ਇਦਾਂ ਹੀ ਜੋ ਮੈਨੂੰ ਸਮਝ ਲੱਗਦਾ ਵੀ ਚੱਲ ਹੁਣ ਕੈਮਰਾ ਚੁੱਕ ਲੈਣੀ ਆ। ਬੱਸ 'ਚ ਉਹਨੂੰ ਮੈਂ ਬਿਠਾ ਲਾਈ ਆ ਤੇ ਆਣ ਕੇ ਮੈਂ ਕਿਹਾ ਫਟਾਫਟ ਨਾ ਪਹਿਲਾਂ ਝਾੜੂ ਲਾ ਲੈਣੀ ਆ ਹਨਾ। ਭਈ ਉਹ ਲਾਉਣ ਨਹੀਂ ਦੇਣ ਡਈ, ਮੈਂ ਤੇ ਚੌ ਸੋਚਣ ਡਈ ਆ ਵੀ ਟਾਈਮ ਅਜੇ ਹੈਗਾ ਵਾ ਤੇ ਚੱਲ ਉਹ ਬਿਸਤਰੇ 'ਚ ਬੈਠੀ ਆ ਤੇ ਮੈਂ ਫਟਾਫਟ ਝਾੜੂ ਲਾ ਲੈਣੀ, ਤੇ ਹੈ ਨਹੀਂ ਉਹਨੇ ਲਾਉਣ ਦਿੱਤਾ। ਫਿਰ ਮੈਂ ਚੱਲ ਕੋਈ ਗੱਲ ਨਹੀਂ, ਕੁੜੀ ਨੂੰ ਕਾਹਨੂੰ ਰਵਾ ਕੇ ਘੱਲਣਾ ਵਾ। ਤੇ ਉਹ ਫਿਰ ਉਹਨੂੰ ਮੈਂ ਹੁਣ ਬੱਸ 'ਚ ਬਿਠਾਲ ਕੇ ਆਈ ਆ ਤੇ ਆਣ ਕੇ ਫਿਰ ਮੈਂ ਮਾਂਜਾ ਫੜ ਲਿਆ। ਕੀ ਇਹਨੂੰ ਕਹਿੰਦੇ ਵੀ ਬੁਰਸ਼ ਜਿਹਾ, ਇੱਥੇ ਇਦਾਂ ਦੇ ਹੀ ਮਿਲਦੇ ਆ ਅੜੀਏ ਇੱਥੇ, ਉਹ ਦੂਜੇ ਵੀ ਏਦਾਂ ਮਿਲ ਜਾਂਦੇ ਆ ਝਾੜੂ, ਇੰਡੀਅਨ ਦੁਕਾਨਾਂ ਤੇ ਨਾ ਲੱਗੇ ਆ। ਤੇ ਪਰ ਹੁਣ ਮੈਨੂੰ ਆਦਤ ਇਹਦੇ ਨਾਲ ਪੈ ਗਈ ਆ, ਠੀਕ ਆ, ਇਹਦੇ ਨਾਲ ਵੀ ਸਾਫ਼ ਹੋ ਹੀ ਜਾਂਦਾ ਬੜਾ ਵਧੀਆ। ਤੇ ਡਈ ਆ ਮੈਂ ਇੱਥੇ ਲਾਉਣ ਝਾੜੂ, ਹਜੇ ਮੈਂ ਚਾਹ ਪਾਣੀ ਪੀਣਾ ਹੈ, ਫਿਰ ਮੈਂ ਤੁਹਾਨੂੰ ਮਿਲਣੀ ਆ। ਹਜੇ ਮੈਂ ਕਿਹਾ ਭੈਣ ਭਰਾਵਾਂ ਫਿਰ ਬਾਅਦ ਚ ਗੱਲ ਕਰ ਲਈ ਆ ਥੋੜਾ ਜਿਹਾ, ਪਹਿਲਾਂ ਮੈਂ ਨਾ ਵਿਹਲੀ ਹੋ ਜਾਂ ਝਾੜੂ ਝੂੜੂ ਲਾ ਕੇ, ਫਿਰ ਤੈਨੂੰ ਪਤਾ ਸਵੇਰੇ ਸਵੇਰੇ ਦੇ ਟਾਈਮ ਜ਼ੋਰ ਹੁੰਦਾ ਕੰਮ ਦਾ।
ਤੇ ਭੈਣ ਭਰਾਵੋ, ਚਾਹ ਮੇਰੀ ਬਣ ਡਈ ਆ। ਠੰਡ ਆ ਭੈਣ ਭਰਾਵੋ, ਅੱਜ ਨਹੀਂ ਧੁੱਪ ਨਿਕਲੀ, ਨਿਕਲ ਭਾਵੇਂ ਆਏ ਪਰ ਹਜੇ ਤੱਕ ਤੇ ਕੋਈ ਅਤਾ ਪਤਾ ਨਹੀਂ ਧੁੱਪ ਦਾ। ਤੇ ਚੱਲ ਭੈਣ ਭਰਾਵੋ, ਵਿੱਚ ਪਾਵਾਂ ਮਾਸਾ ਦੁੱਧ। ਪੱਤੀ ਥੋੜੀ ਨਹੀਂ ਲੱਗਣ ਡਈ ਭੈਣ ਭਰਾਵੋ? ਨਹੀਂ, ਮੈਂ ਬਹੁਤੀ ਚਿੱਟੀ ਚਿੱਟੀ ਜਿਹੀ ਵੀ ਨਹੀਂ ਪੀਣੀ ਭੈਣ, ਮੈਨੂੰ ਨਹੀਂ ਉਹ ਚੰਗੀ ਲੱਗਦੀ ਦੁੱਧ ਚ ਪੱਤੀਆਂ ਛੱਤੀਆਂ। ਲੈ ਆਈ ਭੈਣੋ ਭਰਾਵੋ, ਚਿੱਟੀ ਚਿੱਟੀ ਹੋ ਗਈ ਜੇ। ਸਿਆਪਿਆ ਖਾਣਾ ਮੈਂ ਵੇਖੀ ਨਹੀਂ ਐਡੀ ਚਿੱਟੀ ਚਿੱਟੀ, ਮੈਨੂੰ ਚੰਗੀ ਨਹੀਂ ਲੱਗਦੀ। ਮੈਂ ਘੱਟ ਹੀ ਪਸੰਦ ਕਰਨੀ ਐਡੀ ਚਿੱਟੀ ਚਿੱਟੀ। ਮੈਨੂੰ ਇਹ ਹੁੰਦਾ ਵੀ ਥੋੜੀ ਜਿਹੀ ਨਾ ਪੱਤੀ ਵਾਲੀ ਚਾਹ ਹੋਵੇ, ਜ਼ਿਆਦਾ ਸਵਾਦ ਲੱਗਦੀ ਹੈ। ਤੇ ਚੱਲ ਨੀ ਫਿਰ ਮੈਂ ਪਾਉਣੀ ਆ ਕੱਪ 'ਚ ਹੁਣ ਉਬਾਲਾ ਆਉਂਦਾ ਤੇ। ਲੈ ਵੇ ਭੈਣ ਭਰਾਓ, ਓਹੋ ਡੁੱਲ ਗਈ ਡੁੱਲ ਗਈ। ਆ ਜੇ ਪਾ ਲਈ ਮੈਂ ਚਾਹ, ਪੌਣਾ ਕੱਪ ਚਾਹ ਦਾ। ਹਾਏ ਨੀ ਭੈਣ, ਡੁੱਲ ਗਈ ਜੇ ਥੋੜੀ ਜੀ।
ਚਲ ਕੋਈ ਨੀ, ਲਾ ਲੈਣੀ ਥੋੜਾ ਸਫਾਈ ਜੀ ਕਰ ਲੈਣੀ ਆ। ਤੇ ਆਹ ਡੱਬਾ ਹੀ ਲੈ ਜਾਨੀ ਆ ਹਨਾ, ਤੇ ਆਹ ਹੀ ਭੁਜੀਏ ਦੀ ਗੁੱਛੀ। ਕੀ ਕਰਾਂ ਅੜੀਏ, ਮੈਂ ਇਦਾਂ ਦੀ ਆ। ਪਤਾ ਕੀ ਆ ਅੜੀਏ, ਆਹ ਨੀ ਮੈਂ ਹੀ ਖਾਣੇ ਹੁੰਦੇ ਨੇ, ਕਿਹੜਾ ਕਿਸੇ ਨੇ ਖਾਣੇ ਨੇ। ਕੁੜੀ ਮੇਰੀ ਉਹ ਨੀ ਖਾਂਦੀ, ਉਹਨੂੰ ਕੋਈ ਇਹੋ ਬਿਸਕੁਟਾਂ ਤੇ ਤੇ ਥੁੱਕਦੀ ਵੀ ਨੀ ਅਗਲੀ, ਤੇ ਫੈਸ਼ਨ ਇੰਨਾ, ਤੇ ਉਹ ਹੋਰ ਚੀਜ਼ਾਂ ਖਾਂਦੀ ਆ। ਤੇ ਉਹ ਘਰ ਵਾਲਾ ਮੇਰਾ ਤੇ ਉਹ ਵੀ ਨੀ ਮੂੰਹ ਲਾਉਂਦਾ, ਤੇ ਖਾਣੇ ਕਿੰਨੇ ਹੁੰਦੇ ਮੈਂ, ਤੇ ਆਏ ਗਏ ਨੂੰ ਉਂਝ ਨੀ ਮੈਂ ਦਿੰਦੀ ਏਡੇ ਮਹਿੰਗੇ। ਪਤਾ ਕਿੰਨੇ ਦੇ ਭੈਣ, ਬੜੇ ਮਹਿੰਗੇ ਹੀ ਆਏ ਗਏ ਵਾਸਤੇ ਇੱਕ ਰੁਪਈਏ ਦਾ ਪੈਕਟ। ਉਹ ਉਹ ਲਿਆ ਕੇ, ਐਡਾ ਪੈਕਟ ਮਿਲਦਾ ਇੱਕ ਰੁਪਈਏ ਦਾ, ਉਹ ਲਿਆ ਕੇ ਲਈਦਾ ਰੱਖ, ਤੇ ਆਏ ਗਏ ਨੂੰ ਪਾ ਕੇ ਡੱਬੇ 'ਚ ਤੇ ਫੜਾ ਦਈਦਾ ਵੀ ਲਓ। ਮੈਨੂੰ ਕਿਹੜਾ ਲੋਕੀ ਬੜੇ ਬੜੇ ਮਹਿੰਗੇ ਦਿੰਦੇ ਆ, ਤੇ ਆਹ ਤੇ ਮੈਂ ਆਪਣੇ ਖਾਣ ਵਾਸਤੇ ਲਿਆਉਂਦੀ ਆ, ਇਹ ਨੀ ਮੈਂ ਦਿੰਦੀ, ਤਾਂ ਹੀ ਮੈਂ ਡੱਬੇ 'ਚ ਨਹੀਂ ਪਾਉਂਦੀ, ਏਦਾਂ ਹੀ ਲੈ ਜਾਂਦੀ ਹੁੰਦੀ ਆ ਵੀ ਇੱਕ ਅੱਧਾ ਵਿੱਚੋਂ ਮੈਂ ਕੱਢਣਾ ਤੇ ਖਾਣਾ ਤੇ ਮੁੜ ਕੇ ਡੱਬਾ ਹੀ ਲਿਆ ਕੇ ਇੱਥੇ, ਮੇਰੇ ਤੋਂ ਬਗੈਰ ਕਿਸੇ ਨੇ ਛੇੜਨਾ ਹੀ ਨਹੀਂ ਡੱਬਾ, ਹੈ ਕਿ ਨਹੀਂ? ਚੱਲ ਨੀ ਭੈਣ, ਹੁਣ ਮੈਂ ਚਾਹ ਪੀਣਾ, ਚੰਗਾ ਫਿਰ ਤੈਨੂੰ ਮਿਲਣੀ ਆ।
ਤੇ ਭੈਣ ਭਰਾਓ, ਚਾਹ ਪਾਣੀ ਤੇ ਮੈਂ ਲਿਆ ਪੀ, ਤੇ ਭਾਂਡੇ ਵੀ ਪਏ ਸੀ ਤੇ ਉਹ ਵੀ ਮੈਂ ਲਏ ਆ ਮਾਂਜ। ਤੇ ਭੈਣ ਮੈਂ ਹਾਂ ਹੁਣ ਉਹ ਆਟਾ ਲਿਆ ਕੇ ਦਿੱਤਾ ਸੀ ਇਹਦੇ ਪਿਓ ਨੇ ਕੱਲ੍ਹ ਦਾ, ਤੇ ਉਹ ਮੈਂ ਕਿਹਾ ਇੱਦਾਂ ਕਰਨੀ ਆ ਵੀ ਡਰੰਮੀ 'ਚ ਪਾ ਲੈਣੀ ਆ। ਨਹੀਂ ਮੈਂ ਛਿੱਤਰ ਖਾਣ ਵਾਲੇ ਕੰਮ ਕੀਤੇ ਭੈਣਾ, ਮੈਂ ਅੱਜ ਕੱਲ੍ਹ ਸਾਰਾ ਦਿਨ ਵੀਡੀਓ ਵੀਡੀਓ ਖੇਡਦੀ ਰਹਿੰਦੀ ਆ, ਤੇ ਅੰਨੀਏ ਮੈਂ ਸਾਡਾ ਆਟਾ ਹੀ ਹੈ ਨਹੀਂ, ਆਟਾ ਹੈ ਨਹੀਂ, ਤੇ ਲੱਗੀ ਆਟਾ ਗੁੰਨਣ ਤੇ ਵੇਖਿਆ ਤੇ ਆਟਾ ਹੀ ਹੈ ਨਹੀਂ, ਮਾਰਿਆ ਵਿੱਚ ਹੱਥ ਤੇ ਆਟਾ ਹੈ ਹੀ ਨਾ, ਮਾਸਾ ਕੁ ਦੂੰ ਰੋਟੀਆਂ ਦਾ ਆਟਾ। ਫਿਰ ਮੈਂ ਕੀ ਕੀਤਾ ਵੀ ਫਟਾਫਟ ਨਾ ਮੈਂ ਉਹ ਜਿਹੜਾ ਜਿੰਨਾ ਕੁ ਹੈਗਾ ਸੀ ਓਨਾ ਕੁ ਗੁੰਨਤਾ, ਤੇ ਮੁੜ ਕੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਹੁਣ ਖੈਰ ਹੀ ਆ। ਤੇ ਮੈਂ ਫਿਰ ਫੋਨ ਲਾਤਾ, ਮੈਂ ਕਿਹਾ ਆਟਾ ਆਉਣ ਲੱਗੇ ਲੈ ਆਇਓ, ਤੇ ਉਹਨਾਂ ਫਿਰ ਲਿਆਤਾ ਸੀ। ਤੇ ਮੈਂ ਕਿਹਾ ਹੁਣ ਏਦਾਂ ਕਰਨੀ ਆ, ਉਂਝ ਤੇ ਝਾੜੂ ਪੋਚਾ ਲਾਉਣ ਤੋਂ ਪਹਿਲਾਂ ਪਾਉਣਾ ਚਾਹੀਦਾ ਸੀ ਵੀ ਖਿੱਲਰ ਖੁੱਲਰ ਜਿਹੜਾ ਜਾਂਦਾ ਨਾ ਉਹ ਜਰਾ ਕੁ ਸਾਫ਼ ਹੋ ਜਾਂਦਾ ਵਾ, ਤੇ ਪਰ ਹੁਣ ਨਹੀਂ ਦਿਮਾਗ 'ਚ ਰਿਹਾ ਤੇ ਕੀ ਕਰਾਂ ਹੁਣ ਮੈਂ ਹੁਣ ਡਈ ਆ, ਜੇ ਖੁੱਲਰੇ ਖੁੱਲਰੇਗਾ ਤੇ ਕਰ ਲਾਂਗੀ ਸਾਫ਼। ਤੇ ਇੱਥੇ ਹੁਣ ਭੈਣ ਮੈਂ ਆਟਾ ਊਟਾ ਜਿਹੜਾ ਹੈ ਨਾ ਉਹਨੂੰ ਪਾ ਲਾਂ ਡਰੰਮੀ ਦੇ ਵਿੱਚ। ਉਂਝ ਤੇ ਮੈਂ ਡਰੰਮੀ ਮਾਂਜਣੀ ਸੀ, ਤੇ ਆ ਵੀਡੀਓ ਜੀ ਦੇ ਚੱਕਰ ਦੇ ਵਿੱਚ ਫਿਰ ਮੈਂ ਏਦਾਂ ਹੀ ਵਿੱਚ ਨਾ ਟੀਸ਼ੂ ਟੂਸ਼ੂ ਮਾਰ ਲਿਆ ਤੇ ਕੱਪੜਾ ਕੁਪੜਾ ਮਾਰ ਕੇ ਤੇ ਕਰ ਲਈ ਮੈਂ ਸਾਫ਼। ਉਹਦਾ ਡਰੰਮੀ ਹੈ ਤੇ ਸਾਫ਼ ਹੀ, ਉਹਨੂੰ ਕੀ ਹੋਇਆ, ਹੱਥ ਤੇ ਸਿਰਫ ਮੈਂ ਹੀ ਲਾਉਣੇ ਹੁੰਦੇ ਆ, ਕਿਹੜੇ ਕਿਸੇ ਹੋਰ ਨੇ ਲਾਉਣੇ ਆ। ਤੇ ਉਦਾਂ ਮੈਂ ਉੱਤੋਂ ਉੱਤੋਂ ਸਾਫ਼ ਕਰ ਲਈ, ਨਹੀਂ ਤੇ ਮੈਂ ਨਾ ਮਾਂਜ ਧੋ ਕੇ ਇਹਨੂੰ ਧੁੱਪੇ ਪਾ ਕੇ ਸੁਕਾ ਕੇ ਤੇ ਫੇਰ ਹੀ ਮੈਂ ਦੁਬਾਰਾ ਆਟਾ ਵਿੱਚ ਪਾਉਂਦੀ ਹੁੰਦੀ ਆ। ਤੇ ਐਤਕਾਂ ਫਿਰ ਮੈਂ ਵੀਡੀਓ ਦੇ ਚੱਕਰ 'ਚ ਮੈਂ ਚੱਲ ਭੈਣ ਭਰਾਵਾਂ ਨੂੰ ਵਿਖਾਲ ਦੇਣੀ, ਫਿਰ ਕੀ ਵਿਖਾਲਾਂ, ਮੈਨੂੰ ਤਾਂ ਕੋਈ ਸਮਝ ਨਹੀਂ ਲੱਗਦੀ ਵੀ ਮੈਂ ਵਿਖਾਲਾਂ ਕੀ ਭੈਣ ਭਰਾਵਾਂ ਨੂੰ। ਤੇ ਤੁਹਾਡੇ ਚੱਕਰ 'ਚ ਛੇ ਛੇਤੀ ਫਿਰ ਮੈਂ ਕਰ ਲਿਆ ਹੁਣ ਮੈਂ ਜੋ ਹੋਇਆ।
ਭੈਣੋ ਭਰਾਵੋ, ਆ ਮੈਂ ਚੌਲਾਂ ਨੂੰ ਲੱਗੀ ਆ ਤੜਕਾ ਲਾਉਣ, ਤੇ ਤੜਕਾ ਲਾਉਣ ਵਾਸਤੇ ਆਹ ਪਿਆਜ਼ ਆ ਤੇ ਆਹ ਮੇਰਾ ਲਸ ਕੀ ਕਹਿੰਦੇ ਨੇ ਇਹਨੂੰ, ਅਦਰਕ ਤੇ ਹਰੀਆਂ ਮਿਰਚਾਂ ਤੇ ਆਹ ਕੀ ਇਹਨੂੰ ਭਲਾ, ਆਹ ਆਹ ਮੇਥਰੀ ਮੇਥਰੀ ਤੇ ਆਹ ਵਾ ਮੇਰਾ ਧਨੀਆ ਤੇ ਆਹ ਜੇ ਮਟਰ। ਮਟਰ ਜਿਹੜੇ ਨੂੰ ਧੋ ਲੈਣੀ ਆ, ਫਰੋਜ਼ਨ ਮਟਰ ਪੈਣਾ ਸਾਡੇ ਨਹੀਂ ਇੱਥੇ ਤਾਜ਼ੇ ਦੂਜੇ ਮਿਲਦੇ, ਮਿਲਦੇ ਤੇ ਭੈਣ ਪਤਾ ਨਹੀਂ ਕਿੱਥੇ ਮਿਲਦੇ, ਮੈਨੂੰ ਤਾਂ ਕਦੇ ਲੱਭੇ ਲੁੱਭੇ ਨਹੀਂ ਆ, ਇੱਕ ਅੱਧੀ ਵਾਰੀ ਲੱਭੇ ਤੇ ਮੈਂ ਲਿਆਉਂਦੀ ਨਹੀਂ ਹੁੰਦੀ, ਆਹੀ ਲੈ ਆਉਂਦੀ ਹੁੰਦੀ ਆ, ਆਹ ਵੀ ਬੜੇ ਵਧੀਆ ਲੱਗ ਜਾਂਦੇ ਆ। ਤੇ ਆਹ ਮੇਰਾ ਐਡੀ ਵੱਡੀ ਕੜਾਹੀ ਤੇ ਇਹਨੂੰ ਮੈਂ ਇੱਕ ਵਾਰੀ ਨਾ ਮਾਂਜ ਲਾਂ, ਉਧਰ ਮਾਂਜ ਕੇ ਰੱਖੀ ਪਰ ਪਤਾ ਨਹੀਂ ਕੀ ਲੱਗਾ ਸੀ ਚਿੱਟਾ ਚਿੱਟਾ ਵਿੱਚ, ਤੇ ਨਾ ਇਹਨੂੰ ਮੈਂ ਸਾਫ਼ ਕਰ ਲੈਂਦੀ ਆ ਇੱਕ ਵਾਰੀ ਚੰਗੀ ਤਰ੍ਹਾਂ ਹਨਾ। ਤੇ ਆਟਾ ਊਟਾ ਪਾਇਆ ਸੀ ਤੇ ਉਹ ਆ ਇੱਥੇ ਸਾਰੇ ਖਿਲ ਰਿਹਾ ਵਾ, ਤੇ ਨਾਲੇ ਮੈਂ ਆਟਾ ਊਟਾ ਸਾਫ਼ ਕਰਕੇ ਤੇ ਰੱਖ ਲਾਂ ਹਨਾ, ਬੁਰਾ ਲੱਗਦਾ। ਤੇ ਲਾ ਲਾਂ ਭੈਣ ਫਿਰ ਮੈਂ ਚੌਲਾਂ ਨੂੰ ਤੜਕਾ, ਹੈਂ ਤੁਹਾਨੂੰ ਬਾਅਦ ਚ ਮਿਲਣੀ ਆ।
ਤੇ ਭੈਣੋ ਭਰਾਵੋ, ਆ ਮੈਂ ਲਾਉਣ ਡਈ ਆ ਚੌਲਾਂ ਨੂੰ ਤੜਕਾ, ਹਨਾ। ਮਾੜਾ ਜਿਹਾ ਤੜਕਾ ਹੋ ਜੇ ਤੇ ਆਲੂ ਵੀ ਮਾੜੇ ਜਿਹੇ ਹੋ ਜਾਣ, ਹਨਾ, ਤੇ ਫਿਰ ਇਹਦੇ ਵਿੱਚ ਪਾਉਣੀ ਆ ਮੈਂ ਅ, ਪਾਣੀ, ਤੇ ਪਾਣੀ ਨੂੰ ਉਬਾਲਾ ਆਏਗਾ ਤੇ ਫਿਰ ਵਿੱਚ ਪਾਵਾਂਗੀ ਚੌਲ। ਤੇ ਇੱਥੇ ਭੈਣਾ ਚੌਲਾਂ ਚੌਲ ਪਾਏ ਪੱਤੀ ਵਾਲੇ ਡੱਬੇ 'ਚ। ਫਿਰ ਕੀ ਕਰਾਂ, ਖਾਲੀ ਡੱਬਾ ਸੀ ਤੇ ਮੈਂ ਪਾ ਲਏ।
ਤੇ ਚੰਗਾ ਨੀ ਭੈਣਾ, ਹੁਣ ਮੈਂ ਚੌਲ ਚਾਲ ਧਰ ਆਈ ਆ ਤੇ ਹੁਣ ਮੈਂ ਕੱਲ ਨੂੰ ਮਿਲਾਂਗੀ, ਚੰਗਾ। ਤੇ ਆਪਣਾ ਆਪਣਾ ਖਿਆਲ ਰੱਖਿਓ ਤੇ ਮੇਰਾ ਨਾ ਫਿਕਰ ਕਰਿਆ ਕਰੋ, ਮੈਂ ਵੀ ਠੀਕ ਹਾਂ। ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਚੰਗਾ। ਤੁਹਾਡੇ ਟੱਬਰਾਂ ਨੂੰ ਵੀ ਤੇ ਨਿਆਣਿਆਂ ਨੂੰ ਵੀ ਪਿਆਰ ਦਿਓ ਮੇਰੇ ਵੱਲੋਂ, ਚੰਗਾ। ਤੇ ਨਹੀਂ ਤੁਸੀਂ ਬੜੀਆਂ ਚੰਗੀਆਂ ਤੇ ਮੈਂ ਵੀ ਬੜੀ ਚੰਗੀ ਆ। ਅਨੀਆ ਮੈਂ ਇਦਾਂ ਦੀ ਆ, ਚੱਲ ਕੋਈ ਨਹੀਂ, ਹਨਾ। ਤੇ ਹੋਰ ਚੱਲ ਚੰਗਾ, ਹੁਣ ਕੱਲ ਨੂੰ ਮਿਲਾਂਗੀਆਂ ਤੇ ਸਤਿ ਸ੍ਰੀ ਅਕਾਲ, ਚੰਗਾ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਕਿਹਾ ਕਰੋ ਮੇਰੇ ਵੱਲੋਂ, ਚੰਗਾ। ਤੇ ਠੀਕ ਆ ਫਿਰ, ਹੈਂ। ਚੰਗਾ ਨੀ ਭੈਣ, ਫਿਰ ਹੁਣ ਘਰ ਦਾ ਕੰਮ ਪਿਆ ਥੋੜਾ ਬਹੁਤਾ, ਉਹ ਕਰ ਲਾਂ, ਚੰਗਾ।